ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਆਪਾਂ ਲੋਕ ਸਭਾ ਦੀ, 2024 ਜਿਹੜਾ ਪੰਜਾਬ ਦੇ ਵਿੱਚ ਇਲੈਕਸ਼ਨ ਹੋਣੇ ਆ 13 ਸੀਟਾਂ ਤੇ। ਤੇ ਖਡੂਰ ਸਾਹਿਬ ਜਿਹੜੀ ਸੀਟ ਤੇ ਮੈਂ ਉਹਦੇ ਗੱਲ ਦੱਸੀ ਸੀ, ਉਹਦੇ ਵਿੱਚੋਂ ਕੁਝ ਗੱਲਾਂ ਨਵੀਆਂ ਨਿਕਲ ਕੇ ਆਈਆਂ। ਪਹਿਲੀ ਗੱਲ ਇਹ ਹੈ ਕਿ ਵਿਰਸਾ ਸਿੰਘ ਵਲਟੋਹਾ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਘਰ ਵਾਲੀ ਨੇ ਹਾਂ ਆਖਿਆ ਸੀ ਵੀ ਤੁਸੀਂ ਇਲੈਕਸ਼ਨ ਲੜ ਲਓ। ਇਹ ਗੱਲ ਬਾਤ ਹੋਈ ਸੀ। ਬਾਅਦ ਦੇ ਵਿੱਚ ਕਿਉਂਕਿ ਸਟੇਟਮੈਂਟ ਬਾਹਰ ਆ ਗਈ, ਕਿਉਂਕਿ ਉਹਨਾਂ ਦੇ ਮਾਤਾ ਪਿਤਾ ਨੇ ਵੀ ਕਹਿਤਾ ਵੀ ਹਾਂ ਪਹਿਲਾਂ ਆਖਿਆ ਸੀ ਤੇ ਪਰ ਅਸੀਂ ਜਦੋਂ ਆਜ਼ਾਦ ਖੜਾ ਕਰਤਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਆਜ਼ਾਦ ਖੜਾ ਕਰਤਾ, ਇਹਨਾਂ ਨੇ ਮੰਨ ਕੇ ਚੱਲ ਨਹੀਂ ਵੀ ਆਪਦਾ ਉਮੀਦਵਾਰ ਉਠਾਉਣਾ ਚਾਹੀਦਾ ਸੀ, ਵਿਰਸਾ ਸਿੰਘ ਵਲਟੋਹਾ ਨੂੰ ਨਹੀਂ ਉਠਾਉਣਾ ਚਾਹੀਦਾ ਸੀ ਸ਼੍ਰੋਮਣੀ ਅਕਾਲੀ ਦਲ ਨੇ। ਪਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਹੈ, ਉਹਨਾਂ ਦੇ ਵਰਕਰ ਵੀ ਹੋਰ ਪਾਰਟੀਆਂ ਨਾਲ ਜੁੜ ਜਾਣਗੇ, ਉਹ ਕਿਹੜਾ ਪੱਕਾ ਪਤਾ ਬਈ ਭਾਈ ਅੰਮ੍ਰਿਤਪਾਲ ਸਿੰਘ ਨਾਲ ਹੀ ਜੁੜਨਗੇ, ਇਸ ਕਰਕੇ ਉਹਨਾਂ ਨੂੰ ਇਹ ਉਠਾਉਣਾ ਪਿਆ। ਦੂਜੀ ਗੱਲ ਉਹਨਾਂ ਨੂੰ ਐ ਸੀ ਇਸ ਗੱਲ ਦਾ ਪਹਿਲਾਂ ਤੋਂ, ਜਿਹੜਾ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਉਹਨਾਂ ਨੂੰ ਇਹ ਹੈ ਕਿ ਸਾਨੂੰ NCP, ਜਿਵੇਂ ਮਹਾਰਾਸ਼ਟਰ ਦੇ ਵਿੱਚ ਸ਼ਰਦ ਪਵਾਰ ਦੀ ਪਾਰਟੀ ਤੋੜਤੀ, ਰਖਲਾ ਸ਼ਿਵ ਸੈਨਾ ਤੋੜਤੀ, ਇਵੇਂ ਇਹਨਾਂ ਨੂੰ ਡਰ ਸੀ ਕਿ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ 24 ਦੇ ਵਿੱਚ ਜੇ BJP ਆਉਂਦੀ ਹੈ ਇਲੈਕਸ਼ਨ ਦੇ ਵਿੱਚ, ਪਾਵਰ ਦੇ ਵਿੱਚ, ਤੇ ਸਾਡੀ ਪਾਰਟੀ ਨਾ ਤੋੜ ਦੇਣ। ਇਹ ਇਹਨਾਂ ਨੂੰ ਬਹੁਤ ਵੱਡਾ ਡਰ ਸੀ, ਠੀਕ ਹੈ ਨਾ। ਤੇ ਨਾਲੇ ਇਹ ਉਮੀਦਵਾਰ ਖੜਾ ਜਦੋਂ ਕਰ ਹੀ ਦਿੱਤਾ ਬਈ ਹੁਣ ਤਾਂ ਇਹ ਕੁਛ ਕਹਿਣ, ਪਰ ਦੋ ਕਾਰਨ ਹੈ ਇਹਦੇ ਪਿੱਛੇ। ਵੱਡਾ ਕਾਰਨ ਇਹਨਾਂ ਨੂੰ ਐ ਸਾਡੇ ਵਰਕਰ ਨਾ ਛੱਡ ਜਾਣ, ਤੇ ਦੂਜੀ ਗੱਲ ਇਹ ਹੈ ਵੀ 24 ਦੇ ਵਿੱਚ ਸਾਨੂੰ ਐਂਟੀ ਨੈਸ਼ਨਲ ਪੇਸ਼ ਕੀਤਾ ਜਾਊਗਾ ਜੇ BJP power ਦੇ ਵਿੱਚ ਆਉਂਦੀ ਹੈ। ਅੱਵਲ ਮੈਂ ਤਾਂ ਪੰਜਾਬ ਦੇ ਵਿੱਚ ਜਦੋਂ ਰੈਲੀਆਂ ਕਰਨਗੇ ਪ੍ਰਧਾਨ ਮੰਤਰੀ ਮੋਦੀ ਸਾਹਿਬ, ਉਦੋਂ ਸਾਨੂੰ ਐਂਟੀ ਨੈਸ਼ਨਲ ਪਾਰਟੀ ਘੋਸ਼ਿਤ ਕਰ ਦੇਣਗੇ ਜੇ ਅਸੀਂ ਅੰਮ੍ਰਿਤਪਾਲ ਦਾ ਸਮਰਥਨ ਕਰਤਾ, ਆਪਦਾ ਬੰਦਾ ਬਹਾਤਾ, ਠੀਕ ਹੈ ਨਾ, ਆਪਦਾ ਬੰਦਾ ਨਾ ਖੜਾ ਕੀਤਾ। ਇਹ ਵੱਡਾ ਕਾਰਨ ਸੀ। ਹੁਣ ਇੱਕ ਖਬਰ ਹੋਰ ਨਿਕਲ ਕੇ ਆ ਰਹੀ ਹੈ ਭਾਈ, ਤੁਸੀਂ ਗੁੱਸਾ ਵੀ ਕਰੋਗੇ ਕਿ ਵੀ ਮੈਂ ਗਲਤ ਬਿਆਨੀ ਕਰ ਰਿਹਾ। ਗਲਤ ਨਹੀਂ ਬਿਆਨੀ ਕਰ ਰਿਹਾ, ਤੁਸੀਂ ਗੂਗਲ ਕਰ ਲਿਓ, ਤੁਸੀਂ ਆਪ ਸਰਚ ਕਰ ਲਿਓ। ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਵਕੀਲ ਹੈ, ਉਹ RSS ਨਾਲ ਜੁੜਿਆ ਹੋਇਆ ਹੈ ਤੇ BJP ਨਾਲ ਵੀ ਜੁੜਿਆ ਹੋਇਆ। ਉਹਨਾਂ ਗੂਗਲ ਕਰੋਗੇ ਤਾਂ ਤੁਹਾਨੂੰ ਫੋਟੋਆਂ ਨਜ਼ਰ ਆ ਜਾਣਗੀਆਂ ਵੀ BJP ਨਾਲ ਵੀ ਉਹ ਫਿਰਦਾ ਹੈ ਤੁਰਿਆ ਤੇ RSS ਨਾਲ ਵੀ ਤੁਰਿਆ ਫਿਰਦਾ ਹੈ। ਉਹਨੇ ਹਜੇ ਕਲੀਅਰ ਨਹੀਂ ਇਹ ਕੀਤਾ ਕਿ ਮੈਂ ਹੁਣ RSS ਨੂੰ ਛੱਡਤਾ, BJP ਨੂੰ ਛੱਡਤਾ, ਇਹ ਕਲੀਅਰ ਨਹੀਂ ਹਜੇ ਤੱਕ ਕੀਤਾ। ਤੇ ਇਹ ਭਾਈ ਅੰਮ੍ਰਿਤਪਾਲ ਦੇ ਖਿਲਾਫ ਬਹੁਤ ਵੱਡੀ ਉਲਟ ਜਾਊਗੀ ਇਹ ਗੱਲ, ਕਿਉਂਕਿ ਵਿਰੋਧੀਆਂ ਨੇ ਤਾਂ ਨਿੰਦਣਾ ਹੀ ਹੈ, ਉਹਨਾਂ ਨੂੰ ਇਹ ਮੁੱਦਾ ਮਿਲ ਜੂਗਾ ਕਿ ਬਈ ਜਿਹੜਾ ਤੇਰਾ ਵਕੀਲ ਹੈ ਉਹ ਤਾਂ BJP ਨਾਲ ਰਹਿੰਦਾ ਰਿਹਾ, RSS ਦਾ ਮੈਂਬਰ ਰਿਹਾ, ਤੇ ਤੁਸੀਂ ਮੰਨ ਕੇ ਚੱਲ ਇੱਕ ਪਾਸੇ ਕਹੀ ਜਾਂਦੇ ਹੋ ਅਸੀਂ ਤਾਂ ਵੀ ਸਟੇਟ ਦੇ ਖਿਲਾਫ ਲੜ ਰਹੇ ਹਾਂ ਕਰਕੇ, ਵੀ ਅਸੀਂ ਤਾਂ ਮੂਵਮੈਂਟ ਖੜੀ ਕਰ ਰਹੇ ਸੀ, ਠੀਕ ਹੈ ਨਾ। ਇਹ ਉਲਟ ਜਾਊਗੀ ਇਹ ਗੱਲ, ਠੀਕ ਹੈ ਨਾ। ਇਹ ਸਬੂਤ ਹੈ, ਮੈਨੂੰ ਗਾਲਾਂ ਕੱਢਣ ਤੋਂ ਪਹਿਲਾਂ ਸਰਚ ਜ਼ਰੂਰ ਕਰ ਲਿਓ, ਠੀਕ ਹੈ ਨਾ। ਤੇ ਅਗਲੀ ਗੱਲ ਤੇ ਆਪਾਂ ਆਉਣੇ ਆ।
ਅਗਲੀ ਗੱਲ ਇਹ ਆ, ਭਗਵੰਤ ਮਾਨ ਨੇ ਬਰਨਾਲੇ ਰੈਲੀ ਕਰਨੀ ਸੀ, ਠੀਕ ਆ ਨਾ ਜੀ, ਬਰਨਾਲੇ ਰੈਲੀ ਕਰਨੀ ਸੀ ਤੇ ਮੀਡੀਆ ਪੱਤਰਕਾਰਾਂ ਨੇ ਰੱਖ ਲਾ, ਮੀਡੀਆ ਕਰਮਚਾਰੀਆਂ ਨੇ ਰੱਖ ਲਾ, ਪੱਤਰਕਾਰਾਂ ਨੇ ਖਬਰ ਲਾਤੀ, ਪੋਸਟਾਂ ਪਾਤੀਆਂ ਫੇਸਬੁੱਕ ਆਪਦੇ ਚੈਨਲਾਂ ਤੇ, YouTube ਚੈਨਲਾਂ ਤੇ ਕਿ ਬਈ ਬਰਨਾਲੇ ਆ ਰਹੇ ਆ ਮੁੱਖ ਮੰਤਰੀ ਰੱਖ ਲਾ ਭਗਵੰਤ ਮਾਨ ਜੀ, ਤੇ ਉੱਥੇ ਉਹਨਾਂ ਦਾ ਘਿਰਾਓ ਹੋ ਗਿਆ, ਕਿਸਾਨਾਂ ਨੇ ਘੇਰ ਲਿਆ, ਸਵਾਲ ਪੁੱਛਣ ਲੱਗ ਗਏ। ਉਦੋਂ ਬਾਅਦ ਜਦੋਂ ਰੈਲੀ ਮੰਨ ਕੇ ਚੱਲੋ ਬਰਨਾਲੇ ਜਾ ਵੜੇ, ਉਦੋਂ ਬਾਅਦ ਪੁਲਿਸ ਗਈ ਪੱਤਰਕਾਰਾਂ ਦੇ ਘਰੇ ਵੀ ਤੁਸੀਂ ਇਹ ਪੋਸਟਾਂ ਕਿਵੇਂ ਪਾਈਆਂ। ਉਹਨਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ। ਇਹ ਜਮਾਂ ਸੱਚੀ ਖਬਰ ਹੈ, ਬਰਨਾਲੇ ਦੀ ਇਹ ਖਬਰ ਹੈ। ਤੇ ਉੱਥੋਂ ਦੇ ਪੱਤਰਕਾਰਾਂ ਨੂੰ ਡਰਾਇਆ ਗਿਆ ਵੀ ਤੁਸੀਂ ਪੋਸਟਾਂ ਕਾਹਤੋਂ ਪਾਈਆਂ, ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਥੇ ਆਉਣਾ ਹੈ, ਜੇ ਤੁਸੀਂ ਪੋਸਟਾਂ ਪਾਈਆਂ ਤਾਂ ਕਰਕੇ ਮੰਨ ਕੇ ਚੱਲ ਕਿਸਾਨਾਂ ਨੂੰ ਪਤਾ ਲੱਗਿਆ, ਤਾਂ ਕਰਕੇ ਇੰਨਾ ਵੀ ਰੌਲਾ ਵਧਿਆ। ਹੁਣ ਅਗਲੀ ਖਬਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜਮਾਂ ਸ਼ਰਮ ਵਾਲੀ ਗੱਲ ਹੈ ਵੀ ਦਿੱਲੀ ਦੇ ਬੰਦਿਆਂ ਨੂੰ ਠੇਕਾ ਦੇਤਾ ਬੱਸ ਸਟੈਂਡ ਦੀਆਂ ਜਿਹੜੀਆਂ ਹੁੰਦੀਆਂ ਉਹ ਕੀ ਕਹਿੰਦੇ ਹੁੰਦੇ ਆ ਉਹਨੂੰ, ਸ਼ੈਲਫਾਂ ਰੱਖ ਲਾ, ਲੈਟਰਿੰਗ ਵਾਲਾ ਜਿਹੜਾ ਬਾਥਰੂਮ ਵਾਲਾ ਜਿਹੜਾ ਹੁੰਦਾ ਜੁਗਾੜ, ਉਹ 5 ਰੁਪਈਏ ਨਹੀਂ ਲੈਂਦੇ ਹੁੰਦੇ, ਉਹ ਰੱਖ ਲਾ ਦਿੱਲੀ ਦੇ ਬੰਦਿਆਂ ਨੂੰ ਦੇਤਾ ਠੇਕਾ। ਦੇਖ ਲਓ ਜੀ ਹੁਣ ਕਿੱਥੇ ਕੁ ਆ ਗਏ ਆਮ ਆਦਮੀ ਪਾਰਟੀ ਦੇ ਬੰਦੇ। ਠੇਕਾ ਜਿਹੜਾ ਲੈਟਰਿੰਗਾਂ ਦਾ, ਬੱਸ ਸਟੈਂਡਾਂ ਤੇ ਹੁੰਦੀਆਂ ਲੈਟਰਿੰਗਾਂ, ਉਹਨਾਂ ਦਾ ਠੇਕਾ ਦਿੱਲੀ ਦੇ ਬੰਦਿਆਂ ਨੂੰ ਦੇਤਾ, ਠੀਕ ਆ ਨਾ। ਉਹਦਾ ਪਹਿਲਾਂ ਰੇਟ ਹੁੰਦਾ ਸੀ 5 ਰੁਪਈਏ, ਠੀਕ ਆ ਨਾ, 5 ਰੁਪਈਏ, ਹੁਣ ਉਹਨਾਂ ਨੇ 10 ਰੁਪਈਏ ਕਰਤਾ, ਠੀਕ ਆ ਨਾ। ਇਹਦੇ ਪਿੱਛੇ ਵੀ ਜਿਰ੍ਹਾ ਹੋ ਰਹੀ ਹੈ ਵੀ ਤੁਸੀਂ ਜਮਾਂ ਯਾਰ ਸਾਡੀਆਂ ਗੱਲਾਂ ਤੇ ਆ ਗਏ ਯਾਰ। ਤੁਸੀਂ ਖੂਹੀਆਂ ਦਾ ਵੀ ਹੁਣ ਯਾਰ ਮੰਨ ਕੇ ਚੱਲ ਜਿਹੜੀਆਂ ਖੂਹੀਆਂ ਹੋਣਗੀਆਂ ਅੱਡਿਆਂ ਤੇ, ਵੱਡੇ ਵੱਡੇ ਅੱਡਿਆਂ ਤੇ ਰੱਖ ਲਾ, ਸ਼ਹਿਰਾਂ ਦੇ ਵਿੱਚ ਜਿਹੜੇ ਅੱਡੇ ਹੁੰਦੇ ਉੱਥੇ ਖੂਹੀਆਂ ਹੁੰਦੀਆਂ, ਉਹ ਵੀ ਤੁਸੀਂ ਠੇਕੇ ਤੇ ਦਿੱਲੀ ਵਾਲਿਆਂ ਨੂੰ ਦਿਓਗੇ। ਜਮਾਂ ਯਾਰ ਤੁਸੀਂ ਤਾਂ ਯਾਰ ਸ਼ਰਮ ਲਾਹ ਲਈ ਯਾਰ, ਏਦੂੰ ਘਟੀਆ ਸੋਚ ਹੋ ਸਕਦੀ ਯਾਰ ਬੰਦੇ ਦੀ? ਜਮਾਂ ਸਿਰੇ ਦੀ ਬੇਕਾਰ ਸੋਚ ਹੈ। ਤੁਸੀਂ ਭੈਣ ਚੋ ਲੈਟਰੀਨਾਂ ਵਾਲੇ, ਸੌਰੀ ਗਾਲ ਕੱਢ ਬੈਠਾ, ਵੀ ਤੁਸੀਂ ਖੂਹੀਆਂ ਤੱਕ ਵੀ ਠੇਕੇ ਤੇ ਦਿੱਲੀ ਦੇ ਲੋਕਾਂ ਨੂੰ ਦਿਓਗੇ ਯਾਰ। ਜਮਾਂ ਸ਼ਰਮ ਲਾਹ ਲਈ ਤੁਸੀਂ, ਮਾੜੀ ਮੋਟੀ ਸ਼ਰਮ ਮੰਨ ਲਓ ਜੇ ਹੈਗੀ ਆ ਤਾਂ। ਜੇ ਵੇਚ ਖਾਈ ਤਾਂ ਉਹ ਗੱਲ ਹੀ ਵੱਖਰੀ ਆ, ਅੱਵਲ ਤਾਂ ਵੇਚ ਹੀ ਖਾਈ ਆ ਤੁਸੀਂ। ਕੋਈ 70% ਤੁਸੀਂ ਬਾਹਰਲਿਆਂ ਨੂੰ ਨੌਕਰੀਆਂ ਦੇ ਰਹੇ ਹੋ, ਹਰਿਆਣੇ ਦੇ, ਹਿਮਾਚਲ ਦੇ, ਦਿੱਲੀ ਦੇ, ਵੱਡੇ ਵੱਡੇ ਅਹੁਦਿਆਂ ਤੇ ਦਿੱਲੀ ਦੇ ਆ ਰਹੇ ਆ ਪੰਜਾਬ ਦੇ ਵਿੱਚ, ਠੀਕ ਆ ਨਾ। ਤੇ ਮੈਂ ਹੁਣ ਇੱਕ ਗੱਲ ਹੋਰ ਕਰਨਾ ਚਾਹੁੰਦਾ ਸੁਖਵਿੰਦਰ ਸਿੰਘ ਸੇਖੋਂ ਬਾਰੇ। ਉਹ ਮੈਂ ਵੀਡੀਓ ਇੱਕ ਬਾਅਦ 'ਚ ਵੀ ਬਣਾਊਂਗਾ ਉਹਦੇ ਖਾਤਰ ਸਪੈਸ਼ਲ। ਉਹ ਅੱਜ ਵੀ ਕਹਿ ਰਿਹਾ, ਸੁਖਪਾਲ ਸਿੰਘ ਖਹਿਰੇ ਨੂੰ ਨਿੰਦ ਰਿਹਾ ਤੇ ਸਿਮਰਨਜੀਤ ਸਿੰਘ ਮਾਨ ਨੂੰ ਨਿੰਦ ਰਿਹਾ ਵੀ ਇਹ ਐਂ ਆ, ਇਹ ਵੈ ਆ, ਵੀ ਸੁਖਪਾਲ ਸਿੰਘ ਖਹਿਰੇ ਨੂੰ ਤਾਂ ਡੀਲਰ ਕਹਿ ਰਿਹਾ, ਡਰੱਗਸ ਦਾ ਬਹੁਤ ਵੱਡਾ ਡੀਲਰ ਹੈ ਇਹ। ਪੁੱਛਣ ਵਾਲਾ ਬਈ, ਜਦੋਂ ਇੱਕ ਕੋਰਟ ਨੇ ਉਹਨੂੰ ਜ਼ਮਾਨਤ ਦੇਤੀ, ਸਬੂਤ ਘੱਟ ਹੋਣ ਕਾਰਨ ਜ਼ਮਾਨਤ ਮਿਲਦੀ ਹੁੰਦੀ ਹੈ। ਸੇਖੋਂ ਸਾਹਿਬ, ਕਿੰਨਾ ਕੁ ਤੁਹਾਨੂੰ ਸਮਝ ਆ ਗਿਆ? ਤੂੰ ਹਰੇਕ ਜਿਹੜੇ ਚੈਨਲ ਤੇ ਜਾ ਵੜਨਾ, ਉੱਥੇ ਬਕਵਾਸ ਮਾਰਨ ਲੱਗ ਜਾਣਾ ਜਾਣ ਕੇ ਸੁਖਪਾਲ ਸਿੰਘ ਖਹਿਰੇ ਬਾਰੇ। ਮੈਂ ਅੱਜ ਤੇਰਾ ਰੋਜ਼ਾਨਾ ਸਪੋਰਟਸਮੈਨ ਦਾ ਡਾਟਾ ਕੱਢ ਕੇ ਲੈ ਕੇ ਆਊਂਗਾ। ਤੂੰ ਕਿੰਨਵੀਂ, ਕਿੱਥੋਂ ਕੁ ਤੱਕ ਤੈਨੂੰ ਵੋਟਾਂ ਪੈਣਗੀਆਂ, ਕਿੱਥੇ ਕੁ ਤੇਰੀ ਪ੍ਰਸਿੱਧੀ ਹੈ, ਉਹ ਮੈਂ ਤੈਨੂੰ ਅੱਜ ਆਥਣੇ ਦੱਸੂੰਗਾ। ਆਥਣੇ 5 ਵਜੇ ਮੈਂ ਵੀਡੀਓ ਬਣਾਊਂਗਾ, ਉਦੋਂ ਤੇਰੇ ਕਲੀਅਰ ਕਰੂੰਗਾ, ਸਾਰੇ ਸਵਾਲਾਂ ਦਾ ਜਵਾਬ ਦੇਊਂਗਾ। ਹੁਣ ਗੱਲ ਕਰ ਲੈਂਦੇ ਹਾਂ ਅੰਮ੍ਰਿਤਾ ਵੜਿੰਗ, ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਦੀ ਪਤਨੀ। ਉਹਨਾਂ ਨੇ ਇੱਕ ਵਿਵਾਦਤ ਬਿਆਨ ਦੇਤਾ ਵੀ ਹੱਥ ਦੀ ਕੰਪੇਅਰ, ਜਿਹੜਾ ਕਾਂਗਰਸ ਦਾ ਚਿੰਨ੍ਹ ਹੈ ਹੱਥ, ਉਹ ਗੁਰੂ ਨਾਨਕ ਦੇਵ ਜੀ ਦੇ ਹੱਥ ਦੇ ਨਾਲ ਕੰਪੇਅਰ ਕਰਤਾ। ਬਾਅਦ ਦੇ ਵਿੱਚ ਮਾਫੀ ਵੀ ਮੰਗੀ, ਪਰ ਕੀ ਫਾਇਦਾ ਹੋਇਆ? ਪਹਿਲਾਂ ਤੂੰ ਇਹ ਕੰਪੇਅਰ ਕਰੀ ਜਾਂਦੀ ਆ। ਬਠਿੰਡਾ ਰੈਲੀ ਦੇ ਵਿੱਚ, ਬਠਿੰਡੇ ਆ ਜਿਹੜਾ ਜੀਤ ਮਹਿੰਦਰ ਸਿੰਘ ਖਾਤਰ ਪ੍ਰਚਾਰ ਕਰ ਰਹੀ ਸੀ, ਤੇ ਇਹਦੇ ਵਿੱਚ ਮੈਨੂੰ ਤਾਂ ਐਂ ਲੱਗਦਾ ਵੀ ਇਹਨੂੰ ਖੂੰਜੇ ਲਾਉਣ ਖਾਤਰ, ਉਹਨੂੰ ਗੁੱਸਾ ਇਸ ਗੱਲ ਦਾ ਕਿ ਮੈਨੂੰ ਟਿਕਟ ਨਹੀਂ ਮਿਲੀ ਤੇ ਇਹਨੂੰ ਖੂੰਜੇ ਲਾਓ। ਤੇ ਰੱਖ ਲਾ ਜਥੇਦਾਰ ਸਾਹਿਬ ਨੇ ਵੀ ਉੱਥੇ ਤਲਬ ਕਰ ਲਿਆ ਵੀ ਮਾਫੀ ਮੰਗੋ ਜਾਂ ਕੋਈ ਉਹਨੂੰ ਡੰਡ ਲਾਉਣਗੇ, ਕਿਉਂਕਿ ਡੰਡ ਤਾਂ ਮੈਨੂੰ ਪਤਾ ਭਾਂਡਿਆਂ ਤੱਕ ਹੀ ਲਾਉਂਦੇ ਹੁੰਦੇ, ਵੱਡਾ ਡੰਡ ਨਹੀਂ ਲਾਉਂਦੇ ਹੁੰਦੇ ਇਹ, ਭਾਂਡੇ ਮਾਂਜ ਦਿਓ। ਤੁਸੀਂ ਸਾਡੀ ਮੰਨ ਕੇ ਚੱਲ ਬੇਅਦਬੀ ਕਰ ਰਹੇ ਹੋ ਸਾਡੇ ਗੁਰੂ ਦੀ, ਤੇ ਤੁਸੀਂ ਮੰਨ ਕੇ ਚੱਲ ਜਮਾਂ ਹੀ ਨਹੀਂ ਸ਼ਰਮ ਤੁਹਾਨੂੰ ਵੀ ਕੀ ਬੋਲ ਰਹੇ ਹੋ। ਇਹਨਾਂ ਨੂੰ ਯਾਰ ਸ਼ਰਮ ਸ਼ਰਮ ਵੇਚ ਕੇ ਖਾ ਲਈ ਇਹ ਬੰਦਿਆਂ ਨੇ। ਇਹਨਾਂ ਨੂੰ ਐਂ ਨਹੀਂ ਪਤਾ ਲੱਗਦਾ ਵੀ ਕੀ ਬੋਲੀ ਜਾਂਦੇ ਆ, ਕੀ ਨਹੀਂ। ਖਾਸ ਕਰਕੇ ਮੈਂ ਇਹ ਮੇਰਾ ਖਿਆਲ ਮਹਿਲਾ ਹੈ, ਇਹਦੇ ਖਾਤਰ ਮੈਂ ਗਲਤ ਪ੍ਰਯੋਗ ਨਹੀਂ ਕਰਨਾ ਚਾਹੁੰਦਾ ਵੀ ਤੂੰ ਗੁਰੂ ਨਾਨਕ ਦੇਵ ਜੀ ਦੇ ਹੱਥ ਨਾਲ ਕੰਪੇਅਰ ਕਰ ਰਹੀ ਆ ਕਾਂਗਰਸ ਦਾ ਚਿੰਨ੍ਹ। ਜਿਹੜਿਆਂ ਨੇ ਰੱਖ ਲਾ ਹਰਿਮੰਦਰ ਸਾਹਿਬ ਤੇ ਅਟੈਕ ਕਰਵਾਇਆ, ਉਹਨਾਂ ਦਾ ਹੱਥ ਗੁਰੂ ਨਾਨਕ ਦੇਵ ਜੀ ਦੇ ਪੰਜੇ ਦੇ ਨਾਲ ਕੰਪੇਅਰ ਹੋ ਜਾਊਗਾ? ਮੈਂ ਤਾਂ ਕਹਿਣਾ ਬਹੁਤ ਵੱਡਾ ਡੰਡ ਦੇਣਾ ਚਾਹੀਦਾ ਹੈ ਅਕਾਲ ਤਖਤ ਦੇ ਜਥੇਦਾਰ ਜੀ ਨੂੰ। ਮੰਨ ਕੇ ਚੱਲ ਵੱਡਾ ਡੰਡ ਦਿਓਗੇ ਤਾਂ ਫੇਰ ਇਹ ਭਾਉਂਦੇ ਸੁਧਰ ਜਾਣਗੇ। ਤੁਸੀਂ ਤਾਂ ਭਾਂਡੇ ਤੱਕ ਸੀਮਤ ਕਰ ਦਿੰਦੇ ਹੋ। ਮੈਂ ਕਦੇ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਮੁੱਕਰ ਨਹੀਂ ਹੋਇਆ, ਉਹ ਸਾਡਾ ਅਕਾਲ ਤਖਤ ਦਾ ਜਥੇਦਾਰ ਹੈ, ਮੈਂ ਉਹਨੂੰ ਮੰਨਦਾ। ਕਿਤੇ ਇਹਨੂੰ ਹੋਰ ਪਾਸੇ ਨਾ ਲੈ ਜਾਓ, ਠੀਕ ਹੈ ਨਾ? ਧੰਨਵਾਦ। ਅੱਜ ਦੀਆਂ ਇੰਨੀਆਂ ਹੀ ਖਬਰਾਂ ਸੀ ਤੇ ਆਥਣੇ 5 ਵਜੇ ਮੈਂ ਫੇਰ ਆਊਂਗਾ। ਧੰਨਵਾਦ, ਸਤਿ ਸ੍ਰੀ ਅਕਾਲ।